ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਇਹ ਵੀ ਜਿਹੜੀ ਮਹਿੰਗੇ ਤੇ 307 ਲਾਈ ਹੈ, ਉਹਨੂੰ ਹਟਾਈ ਜਾਵੇ, ਕਿਉਂਕਿ ਜਿਹੜੀ ਇਹ 307 ਹੈ, ਇਹ ਕੋਈ ਮਹਿੰਗੇ ਨੇ ਕਤਲ ਨਹੀਂ ਕੀਤਾ ਕਿਸੇ ਦਾ ਤੇ ਕੋਈ ਕਿਸੇ ਨੂੰ ਨਾਂ ਲੈ ਕੇ ਗਾਲ ਨਹੀਂ ਕੱਢੀ। ਪ੍ਰਸ਼ਾਸਨ ਨੂੰ ਗਾਲਾਂ ਕੱਢੀਆਂ, ਲੋਕ ਮੋਦੀ ਨੂੰ ਗਾਲਾਂ ਕੱਢੀ ਜਾਂਦੇ ਆ, ਫਿਰ ਕਿਹਦੇ ਕਿਹਦੇ ਤੇ ਪਰਚਾ ਕਰਨਗੇ, ਕਿਹਦੇ ਕਿਹਦੇ ਤੇ 307 ਲਾਉਣਗੇ? ਅਸੀਂ ਵੀ ਕੱਢਦੇ ਆ ਮੋਦੀ ਨੂੰ ਗਾਲਾਂ, ਅਸੀਂ ਬੀਜੇਪੀ ਸਰਕਾਰ ਨੂੰ ਕੱਢਦੇ ਆ। ਹੈਂ, ਜਿਹੜਾ ਸਾਡੇ ਤੇ ਰਾਤ ਨੂੰ ਅਟੈਕ ਹੋਇਆ, ਮਹਿੰਗਾ ਬੱਚਾ ਸੀ, ਜਜ਼ਬਾਤੀ ਹੋ ਗਿਆ, ਉਹਨੇ ਜ਼ਰੂਰ ਗਾਲਾਂ ਕੱਢੀਆਂ, ਅਸੀਂ ਵੀ ਕਹਿੰਦੇ ਆ, ਪਰ ਕਿਸੇ ਦਾ ਨਾਂ ਲੈ ਕੇ ਨਹੀਂ ਕੱਢੀਆਂ, ਉਹਦੀ 307 ਹਟਾਈ ਜਾਵੇ। ਅਸੀਂ 10 ਤਰੀਕ ਤੱਕ ਵੇਟ ਕਰਦੇ ਹਾਂ। ਜੇ 10 ਤਰੀਕ ਤੋਂ ਪਹਿਲਾਂ ਮਹਿੰਗੇ ਨੂੰ ਨਾ ਛੱਡਿਆ ਤਾਂ ਅਸੀਂ ਸਾਰੀਆਂ ਬੀਬੀਆਂ ਕਲੈਕਟਰ ਦੇ ਦਫ਼ਤਰ ਦੇ ਮੂਹਰੇ ਆ ਕੇ ਬੈਠਾਂਗੀਆਂ ਤੇ ਉਹਦੀ 307 ਹਟਾ ਕੇ ਲੈ ਕੇ ਜਾਵਾਂਗੀਆਂ। ਤੇ ਮਹਿੰਗੇ ਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ, ਉਹਦਾ ਕੇਸ ਵਾਪਸ ਹੋਣਾ ਚਾਹੀਦਾ। ਸਾਡੀ ਇਹੀ ਮੰਗ ਹੈ। ਤੇ ਅਸੀਂ ਮਹਿੰਗੇ ਨੂੰ ਵੀ ਕਹਿੰਦੇ ਆ ਵੀ ਪੁੱਤ ਹੌਸਲਾ ਰੱਖੀਂ, ਕਿਉਂਕਿ ਸਾਡੇ ਧਰਨੇ ਦੀ ਸ਼ਾਨ ਮਹਿੰਗਾ ਹੈ, ਇਸ ਪਿੰਡ ਨੂੰ ਜਗਾਉਣ ਵਾਲਾ ਮਹਿੰਗਾ ਹੈ। ਇਸ ਮਹਿੰਗੇ ਨੇ ਹੀ ਇਸ ਪਿੰਡ ਨੂੰ ਜਗਾਇਆ ਸੀ ਤੇ ਉਹ ਧਰਨਾ ਲਾਇਆ ਸੀ। ਸਾਡਾ ਮੇਨ ਮਕਸਦ ਮਹਿੰਗੇ ਨੂੰ ਬਾਹਰ ਲਿਆਉਣਾ ਹੈ, ਸਾਡਾ ਮਹਿੰਗਾ ਬਾਹਰ ਆਉਣਾ ਚਾਹੀਦਾ ਹੈ। ਅਸੀਂ ਫੇਰ ਕਲੈਕਟਰ ਨੂੰ ਕਹਿੰਦੇ ਆ ਵੀ ਇਹ ਕੋਈ ਵੀ ਮੁੱਦਾ ਨਹੀਂ, ਵੈਸੇ ਸਰਕਾਰ ਬਣਾ ਲਿਆ ਪੂੰਜੀਪਤੀ ਦੇ ਮਗਰ ਲੱਗ ਕੇ। ਕੋਈ ਕਿਸੇ ਦੇ ਝਰੀਟ ਤੱਕ ਨਹੀਂ ਆਈ, ਕਿਸੇ ਦੇ ਝਰੀਟ ਕਿਵੇਂ ਆਉਂਦੀ ਹੁੰਦੀ ਹੈ ਤੇ ਕਾਹਦੀ 307 ਪਾਈ ਹੈ ਉਹਦੇ ਤੇ, ਸਾਨੂੰ ਦੱਸਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।